ਗਾਇਸ, ਆ ਦੇਖੋ, ਇਹ ਹੈਗੀ ਆ ਕਣਕ ਵਾਲੀ ਮਸ਼ੀਨ, ਜਿਹਨਾਂ ਕਣਕ ਬੀਜਦੇ ਆ। ਕਿੰਨੀ ਧੱਕੜ ਆ, ਕਿੱਡੀ ਵੱਡੀ ਆ। ਐਂਗਲ ਫੋਨ 'ਚ ਵੀ ਨਹੀਂ ਪੂਰੀ ਆਉਂਦੀ। ਹਾਏ, ਡੈਡੀ ਹੁਣ ਨਾ ਕਣਕ ਬੀਜ ਕੇ ਆਇਆ ਵਾ ਤੇ ਹੁਣ ਉਹਨਾਂ ਨੇ ਕਿਹਾ ਹੋਣਾ ਕਿ ਆਪਦੇ ਘਰੇ ਖੜਾ ਲਓ। ਵੇਖੋ ਕਿੰਨੀ ਧੱਕੜ, ਟਰੈਕਟਰ ਵੀ ਕਿੱਡਾ ਵੱਡਾ ਵਾ ਤੇ ਮਸ਼ੀਨ ਤਾਂ ਐਨ ਪੂਰੀ ਧੱਕੜ ਆ, ਵੱਡੀ ਸਾਰੀ ਆ। ਲੱਗਦੀ ਨਹੀਂ ਪਈ। ਹੁਣ ਮੈਨੂੰ ਲੱਗਦਾ ਸ਼ਾਇਦ ਕੁਛ ਹਿੱਲਾ ਹੁੱਲਾ ਕਰਕੇ ਲਾਉਣਗੇ, ਗੱਡੀ ਗਾਂਹ ਪਿਛਾਂਹ ਕਰਨਗੇ। ਤੇ ਸਮਾਨ ਦੇਖਾਂ, ਕੋਈ ਸਮਾਨ ਨਾ ਪਿਆ ਹੋਵੇ। ਸਮਾਨ ਤਾਂ ਹੈ ਨਹੀਂਗਾ। ਗੱਡੀ ਵੈਸੇ ਗਾਂਹ ਨੂੰ ਕੀਤੀ ਸੀ। ਦੇਖੋ ਕਿੱਡੀ ਵੱਡੀ ਆ, ਮੈਂ ਪਹਿਲੀ ਵਾਰ ਦੇਖੀ ਏਡੀ ਵੱਡੀ। ਅੱਗੇ ਤਾਂ ਮੈਂ ਛੋਟੀ ਦੇਖਦੀ ਹੁੰਦੀ ਆ, ਇਹ ਤਾਂ ਬਾਹਲੀ ਵੱਡੀ ਆ। ਹੁਣ ਉਧਰ ਹੀ ਬੈਕ ਕਰਕੇ I think ਪਹਿਲਾਂ ਟਰੈਕਟਰ ਵਾੜਨਗੇ, ਫਿਰ ਮਸ਼ੀਨ, ਬਾਕੀ ਪਤਾ ਨਹੀਂ। ਹਾਂ, ਬੈਕ ਕਰ ਰਿਹਾ ਜਿਹੜੀ। ਹੁਣ ਲਿਆਉਣਗੇ ਟਰੈਕਟਰ, ਫਿਰ ਐਂ ਹੋਊਗਾ ਨਾ, ਟਰੈਕਟਰ ਤਾਂ ਗਾਂਹ ਜਾ ਵੜੂਗਾ, ਆਹ ਜਿਹੜੀ ਕੰਧ ਆ ਇਹਦੇ ਤੋਂ ਗਾਂਹ ਮਸ਼ੀਨ ਨਹੀਂ ਜਾਣੀ। ਫਿਰ ਮਸ਼ੀਨ ਆ ਜਿਹੜੀ ਉਹਨੂੰ ਆ ਜਗ੍ਹਾ ਚੌੜੀ ਮਿਲ ਜੂਗੀ ਮਸ਼ੀਨ ਨੂੰ। ਤੇ ਕੁਰਸੀ ਪਾਸੇ ਕਰ ਦਈਏ ਹੋਰ। ਹੁਣ ਆਊਗਾ ਟਰੈਕਟਰ ਪਹਿਲਾਂ। ਆ ਜਾ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਰਾਜਵੀਰ ਪਸ਼ੂ ਬੰਨ ਕੇ ਆਇਆ ਸੀਗਾ। ਚਲਾ ਆ ਸਾਡੇ ਪਿੰਡ ਸੀਗਾ ਉਹ ਜਿਹੜੇ ਬੱਚੇ ਭਜਾਉਂਦੇ ਹੁੰਦੇ ਆ, ਉਹਨਾਂ ਦਾ ਟੂਰਨਾਮੈਂਟ ਸੀਗਾ। ਟੂਰਨਾਮੈਂਟ ਨਹੀਂ, ਸੌਰੀ, ਉਹਨਾਂ ਦੀਆਂ ਦੌੜਾਂ ਸੀਗੀਆਂ। ਮੈਂ ਲਾਈਵ ਵੇਖ ਕੇ ਹਟੀ ਸੀਗੀ। ਇੱਕ ਬੱਚੇ ਦੀ ਵਿਚਾਰੇ ਦੀ ਲੱਤ ਟੁੱਟ ਗਈ। ਮੈਨੂੰ ਪਿੱਛੇ ਹੋ ਕੇ ਬਣਾਉਣੀ ਪੈਂਦੀ ਹੈ, ਪੂਰੀ ਨਹੀਂ ਆ ਰਹੀ ਫਰੇਮ 'ਚ। ਇੱਧਰ ਮੰਮੀ ਸਬਜ਼ੀ ਕੱਟ ਰਹੀ ਆ। ਦਿਸ ਰਹੀ ਆ, ਦਿਸ ਰਹੀ ਆ। ਹੁਣ ਆਇਆ ਸੈੱਟ ਕੰਮ। ਕੰਧ ਕਰਕੇ ਨਾ ਤੇ ਉਹ ਗਾਂਹ ਨਹੀਂ ਵੜਦੀ ਸੀ ਮਸ਼ੀਨ। ਹੁਣ ਦੇਖੋ ਘੈਂਟ ਆ ਕੰਮ ਬਾਤ।
ਇਹ ਵਾਰ ਲਾਈ ਕਰਵਾ।
ਮੋਟਰ ਮੋਟਰਸਾਈਕਲ ਇੱਧਰ ਹੀ ਲਾ ਦੇਣਗੇ, ਇੱਧਰ ਹੀ ਕਰ ਲਾ। ਹੋਰ ਲਾਉਣਗੇ ਸਹੀ ਕਰਕੇ ਮਸ਼ੀਨ।
ਇੱਧਰ ਹੈ ਨਾ, ਦੇਖੋ ਭਾਈ, ਹੈ ਨਾ ਓਏ, ਹੈ ਨਾ, ਹੈ ਨਾ। ਪਹਿਲਾਂ ਅੰਦਰ ਤਾੜੀਆਂ ਹੋਈਆਂ, ਫਿਰ ਇਹ ਚੱਲ ਚੱਲ ਚੱਲ, ਖੁੱਲ ਗਈ, ਖੁੱਲ ਗਈ, ਬੜੀ ਚਲਾਕ ਨਿਕਲੀ। ਫਿਰ ਇਹਨਾਂ ਨੇ ਲਾਉਣ ਨਹੀਂ ਦੇਣਾ ਸੀ, ਪਹਿਲਾਂ ਇਹਨਾਂ ਦੋਨਾਂ ਨੂੰ ਫੜੋ ਤੇ ਫੇਰ ਜਾ ਕੇ ਆਹ ਕਰੋ ਹਨਾ। ਗੱਡੀ ਆਉਂਦੀ ਹੁੰਦੀ ਉਦੋਂ ਵੀ ਐਂ ਕਰਦੀ ਹੁੰਦੀ ਹੈਗਾ। ਹੁਣ ਦੇਖੋ, ਹੁਣ ਸਹੀ ਕਰਕੇ ਲੱਗ ਗਈ। ਬਹੁਤ ਆ, ਪਿੱਛੇ ਨੂੰ ਹੀ ਕਰ ਦੋ ਹੁਣ, ਬਸ ਸਵੇਰੇ ਕੱਢ ਹੀ ਲੈਣੀ ਆ। ਹੁਣ ਲੰਘਣਾ ਕਰਨਾ ਸੌਖਾ ਜੇ, ਨਹੀਂ ਤਾਂ ਕੰਡੇ ਜਿਹੇ ਵੱਜਣਗੇ ਸਿਰ ਸੁਰ ਚ। ਵੇਖੋ, ਇਹਦੇ ਚ ਕਣਕ ਵੀ ਹੋਊਗੀ। ਘੈਂਟ ਆ ਮਸ਼ੀਨ ਦਾ। ਚਲੋ ਜੀ, ਹੁਣ ਆਪਾਂ ਗੇਟ ਭੇੜ ਦਈਏ। ਚਲੋ, ਲੱਗ ਗਈ ਮਸ਼ੀਨ ਤੇ ਟਰੈਕਟਰ। ਡੈਡੀ ਤੇ ਰਾਏ ਚੱਲਿਆ ਦੂਜਾ ਟਰੈਕਟਰ। ਦੂਜਾ ਟਰੈਕਟਰ ਜਿਹੜਾ ਵਾ ਉਹ ਇੱਥੇ ਤਾਂ ਹੁਣ ਖੜਨਾ ਨਹੀਂ ਗਾ, ਤੇ ਉਹ ਹੁਣ ਖੜਾਉਣਗੇ ਕਿਤੇ ਹੋਰ। ਗੇਟ ਲਾ ਦੀ ਉਹਨਾਂ ਨੂੰ। ਈ ਲਾਤਾ ਨਾ ਇਹਨੂੰ ਤੇਲ ਲਾਇਆ ਸੀ ਉਦੋਂ ਵਧੀਆ ਸੀ, ਹੁਣ ਫੇਰ ਖੜਕਣ ਜਿਹੇ ਲੱਗ ਗਈ। ਇਹਨੂੰ ਖੋਲ ਦਈਏ। ਤੇ ਹੈ ਨਾ ਆਪਣੀ ਹੁਣ ਇਨਕੁਆਇਰੀ ਕਰ ਰਹੀ ਹੈ, ਕੀ ਆਈ ਆਪਣੇ ਘਰੇ, ਕਿਹੜੀ ਨਵੀਂ ਚੀਜ਼ ਆਈ ਆ, ਹੈ ਨਾ, ਕਿਹੜੀ ਨਵੀਂ ਚੀਜ਼ ਆਈ ਆ ਆਪਣੇ ਘਰੇ। ਹੁਣ ਮੈਂ ਤੁਹਾਨੂੰ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਇਹ ਕਿੱਥੇ ਆ ਦਾ? ਇੱਥੇ ਹੁੰਦੀ ਆ, ਇੱਥੇ ਆ ਜੀ। ਉਹ ਇਹ ਤਾਂ ਕੁਝ ਹੋਰ ਹੀ ਆ। ਆਹ ਕੀ, ਇੱਧਰ ਕਣਕ, ਇੱਧਰ ਕੁਝ ਹੋਰ ਆ। ਦਵਾਈ ਨਾ ਲੱਗੀ ਹੋਵੇ, ਮੈਂ ਹੱਥ ਨਹੀਂ ਲਾਉਣਾ ਹੈਗਾ। ਆਹ ਪਤਾ ਨਹੀਂ ਕੀ ਆ, ਰੋੜੇ ਰੋੜੇ ਆ, ਪਤਾ ਨਹੀਂ ਕੀ ਆ, ਮੈਂ ਪੁੱਛ ਕੇ ਦੱਸੂ ਤੁਹਾਨੂੰ। ਤੇ ਇੱਧਰਲੀ ਸਾਈਡ ਕਣਕ ਲੱਗੀ, ਕਣਕ ਕਣਕ ਪਾਈ ਇਹਨਾਂ ਨੇ ਹਨਾ। ਦੇਖੋ ਅੰਦਰੋਂ ਇੱਥੋਂ ਦੀ ਜਾਂਦੀ ਹੁੰਦੀ ਆ, ਖਣੀ ਦਵਾਈ ਹੋਊਗੀ, ਮੈਨੂੰ ਪਤਾ ਨਹੀਂ, ਮੈਂ ਪੁੱਛ ਕੇ ਦੱਸ ਦੂੰ ਨਾ। ਦੂਜੀ ਸਾਈਡ ਕੀ ਆ, ਇੱਧਰੋਂ ਦੀ ਜਾਊਗੀ ਉਹ ਰੋੜੇ ਜੇ, ਠੀਕ ਆ। ਆਹ ਪਤਾ ਨਹੀਂ ਕਾਹਦੇ ਲਈ ਲੱਗਾ ਹੁੰਦਾ, ਮੈਨੂੰ ਨਹੀਂ ਪਤਾ। ਤੇ ਆਹ ਦੇਖੋ, ਇਹਦੇ 'ਚ ਜਾ ਰਹੀ ਹੈ ਕਣਕ। ਇਹ ਕਣਕ ਜਿਵੇਂ ਲਾਈਨਾਂ 'ਚ ਬੀਜ ਤੇ ਇੱਥੋਂ ਦੀ ਥੱਲੇ ਮਿੱਟੀ 'ਚ ਜਾਊਗੀ ਹਨਾ। ਤੇ ਆਹ ਜਿਹੜੀ ਆਹ ਵਾਲੀ ਚੀਜ਼ ਆ, ਇਹਨਾਂ ਫਿਰ ਕਣਕ ਬੀਜ ਕੇ ਉੱਤੇ ਮਿੱਟੀ ਪਈ ਜਾਊਗੀ, ਸਾਰਾ ਕੁਝ ਹੋ ਜਾਊਗਾ ਪੱਧਰ। ਆਹ ਹੈਗੀ ਹੈ ਜੀ ਮਸ਼ੀਨ, ਘੈਂਟ ਆ ਨਾ ਮਸ਼ੀਨ ਪੂਰੀ, ਹੈ ਨਾ। ਹੁਣ ਇਨਕੁਆਇਰੀ ਵੀ ਕਰੂਗੀ ਸਾਰੇ ਥਾਂ ਸੁੰਘ ਸੁੰਘ ਕੇ। ਇੱਕ ਵਾਰੀ ਸਾਡੇ ਮੂੰਗੀ ਵਾਲੀ ਮਸ਼ੀਨ ਵੀ ਖੜੀ ਸੀ, ਮੈਂ ਕਹਿਣਾ ਸ਼ਾਇਦ ਸੇਮ ਹੀ ਹੁੰਦੀ ਆ, ਉਹ ਛੋਟੀ ਸੀ ਪਰ ਇਹ ਤੋਂ, ਇਹ ਤਾਂ ਬਾਹਲੀ ਵੱਡੀ ਆ। ਬੱਸ ਕਰ ਹੁਣ, ਸੁੰਘੀ ਜਾਣਾ। ਇਹ ਹੈਗੀ ਹੈ ਜਗਤਜੀਤ ਗਰੁੱਪ। ਇਹ I think machine ਦਾ ਉਹ ਹੋਊਗਾ ਬ੍ਰਾਂਡ ਨੇਮ ਜਾਂ ਕੁਛ ਹੋਰ ਹੋਊਗਾ। ਤਾਂ ਹੈਗਾ ਆਲਵੇਜ਼ ਆਇਲ ਬਿਫੋਰ ਯੂਜ਼।
ਚਲਾਉਣ ਤੋਂ ਪਹਿਲਾਂ ਤੇਲ ਪਾਓ। ਅੱਛਾ, ਪਹਿਲਾਂ ਤੇਲ ਪਾਉਣਾ ਪੈਂਦਾ ਚਲਾਉਣ ਤੋਂ। I think ਜਿਹੜਾ ਸਮੂਥ ਹੋ ਜੇ ਸਿਸਟਮ, ਜਦੋਂ ਜਿਵੇਂ ਚੈਨ ਵਗੈਰਾ ਘੁੰਮੂਗੀ, ਹਨਾ। ਆਹ ਪਤਾ ਨਹੀਂ ਕਾਹਦੇ ਲਈ ਹੈ, ਇਹ ਮੈਂ ਪੁੱਛੂੰਗੀ ਰਾਜਵੀਰ ਤੋਂ। ਇੱਕ ਇਹ ਚੀਜ਼ ਪੁੱਛਣੀ ਆ ਤੇ ਇੱਕ ਆਹ ਪੁੱਛਣੀ ਆ। ਇਹ ਕੀ ਰੋੜੇ ਰੂੜੇ ਆ ਕਿ ਕੋਈ ਦਵਾਈ ਦਵਾਈ ਆ? ਸਮੈਲ ਆਉਂਦੀ ਆ, ਹਾਂ, ਦਵਾਈ ਹੋ ਸਕਦੀ ਆ। ਠੀਕ ਹੈ ਜੀ। ਤੇ ਇਹ ਹੈਗਾ ਆਪਣਾ tractor, double clutch, double clutch farm, Indo farm. ਮੂਹਰੇ ਤਾਂ ਕੋਈ ਸ਼ਾਇਰੀ ਸ਼ੁਰੀ ਲਿਖੀ ਨਹੀਂ ਗੀ, ਮੈਨੂੰ ਲੱਗਿਆ ਸੀ ਲਿਖੀ ਹੋਊਗੀ। ਇਹ ਟਰੈਕਟਰ ਕਿਹੜਾ ਵਾ? ਇੰਡੋ ਫਾਰਮ ਲਿਖਿਆ ਹੋਇਆ ਵਾ। ਚਲੋ ਗਾਇਸ, ਬਸ ਇੰਨਾ ਕੁ ਸੀਗਾ ਆਪਣਾ ਵਲੌਗ ਹੁਣ ਅੱਜ ਦਾ।